ਜਾਂ ਕੋਈ ਹੋਰ ਕੋਈ ਲੈ ਲੇ।
ਸਰਕਾਰ ਦੇ ਬੰਦੇ ਸੱਤਾ ਧਿਰ ਵਾਲੇ ਕਹਿੰਦੇ ਆ, ਕਹਿੰਦੇ ਕਿ ਐਲਾਨ ਸੁਖਬੀਰ ਸਿੰਘ ਬਾਦਲ ਕਰਦੇ ਨੇ, ਵੰਡਦੀ ਐਸਜੀਪੀਸੀ ਹੈ।
ਕੋਈ ਗੱਲ ਇੱਕ ਇੱਕ ਚੀਜ਼ ਦੱਸ ਦੇਣ। ਆ ਹੁਣ ਜੋ ਬੰਦਾ ਫਰਸਟ੍ਰੇਟ ਹੋ ਜਾਂਦਾ ਨਾ, ਘਬਰਾ ਜਾਂਦਾ ਹੈ ਤੇ ਫਿਰ ਆ ਗੱਲਾਂ 'ਚ ਲੱਗ ਜਾਂਦੇ ਆ। ਝੂਠ ਤਾਂ ਕੋਈ ਹੱਦ ਹੀ ਨਹੀਂ, ਜਦੋਂ ਹਰ ਚੀਜ਼ ਤੋਂ ਝੂਠ ਬੋਲਦੇ ਆ।
ਨਵੇਂ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਜਿਹੜੇ ਸਾਬਕਾ ਜਥੇਦਾਰ ਸਾਹਿਬ, ਉਹ ਕਹਿੰਦੇ ਆ ਕਿ ਇਹ ਗੋਲਕ ਦਾ ਪੈਸਾ ਸੀ, Gurbani ਵੇਚ ਕੇ ਪੈਸਾ ਕਮਾਇਆ ਸੁਖਬੀਰ ਸਿੰਘ ਬਾਦਲ, ਉਹ ਪੈਸੇ ਵੰਡ ਰਹੇ ਨੇ।
ਸੋਢੀ ਸਾਹਿਬ, ਤੁਸੀਂ ਇੱਕ ਗੱਲ ਜਾਣਦੇ ਹੋ, ਤੁਸੀਂ ਵੀ ਜਾਣਦੇ ਹੋ ਮੀਡੀਆ 'ਚੋਂ, Gurbani ਵਾਸਤੇ ਪੀਟੀਸੀ ਪੈਸੇ ਦਿੰਦੀ ਸੀ ਆਪਣੇ ਐਸਜੀਪੀਸੀ ਨੂੰ।
ਜੀ। ਜੀ।
2-2 ਕਰੋੜ ਰੁਪਏ ਸਾਲ ਦਾ ਅਸੀਂ ਐਜ਼ ਉਹ ਕੀ ਕਰਦੇ ਆ, ਸੇਵਾ ਦਿੰਦੇ ਸੀ।
ਹਾਂਜੀ।
ਨਾਲੇ Gurbani ਕਿਤੇ ਵੇਚੀ ਨਹੀਂ ਜਾਂਦੀ, ਵੇਚ ਸਕਦੇ ਹੀ ਨਹੀਂ ਹੈ। ਆਹ ਝੂਠ ਤੇ ਝੂਠ। ਜੇ ਇਹਨਾਂ ਨੂੰ ਦੱਸਾਂ ਕਿ ਜਦੋਂ ਬੰਦਾ ਘਬਰਾ ਜੇ ਫਿਰ ਬੋਲਣ ਤੋਂ ਬਗੈਰ ਸੋਚੇ ਬੋਲਣ ਲੱਗ ਜਾਂਦੇ। ਮੈਂ ਕਿਹਾ 1 ਰੁਪਿਆ ਪ੍ਰੂਫ ਕਰ ਦੇਣ, 1 ਰੁਪਿਆ ਪ੍ਰੂਫ ਕਰ ਦੇਣ।
ਇਹ ਸਾਰਾ ਕੁਝ ਤੁਸੀਂ ਇਕੱਲੇ ਤੌਰ ਤੇ ਕਰ ਰਹੇ ਹੋ ਜਾਂ ਇੰਟਾਇਰ ਅਕਾਲੀ ਦਲ ਤੁਹਾਨੂੰ ਸਪੋਰਟ ਕਰ ਰਿਹਾ?
ਮੈਂ ਆਪਣੇ ਤਰਫੋਂ ਵੀ ਕਰ ਰਿਹਾ ਤੇ ਸਾਡੀ ਅਕਾਲੀ ਪਾਰਟੀ ਵੀ ਕਰ ਰਹੀ ਹੈ ਤੇ ਜਿਹੜੇ ਸਾਡੇ ਦੋਸਤ ਮਿੱਤਰ ਹੈ, ਜਿਹੜੇ ਸਾਥੀ, ਉਹਨਾਂ ਨੂੰ ਵੀ ਮੈਂ ਇਨਵੋਲਵ ਕੀਤਾ ਹੈ।
ਅੱਛਾ,
ਜਿੰਨੇ ਮੇਰੇ ਅਸੀਂ ਜਾਣੂ ਹੈ, ਕੋਈ ਇੰਡਸਟਰੀ 'ਚ ਹੈ, ਕੋਈ ਪ੍ਰਾਈਵੇਟ ਹੈ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਆਪਾਂ ਮਦਦ ਕਰੀਏ ਤੇ ਮੈਨੂੰ ਬੜੀ ਖੁਸ਼ੀ ਹੈ ਲੋਕੀ ਖੁੱਲੀ ਦਿਲ ਨਾਲ ਲੱਗੇ ਆ।
ਤੁਸੀਂ ਦੋਸਤਾਂ ਨੂੰ ਮਦਦ ਦੀ ਗੱਲ ਕੀਤੀ, ਪਤਾ ਲੱਗਿਆ ਸਰਕਾਰ ਵੀ ਆਪਣੇ ਦੋਸਤਾਂ ਮਿੱਤਰਾਂ ਐਨਆਰਆਈਆਂ ਨੂੰ ਫੋਨ ਕਰਨ ਲੱਗੇ, ਸਾਰੇ ਮੰਤਰੀ, ਸਾਰੇ ਐਮਐਲਏ, ਵੀ ਭਾਈ ਸਾਨੂੰ ਦਸਵੰਧ ਕੱਢ ਕੇ ਦਿਓ।
ਮੈਂ ਹੈਰਾਨ ਹੈ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਦਾ ਸੀਐਮ ਰਿਲੀਫ ਫੰਡ ਹੁੰਦਾ ਹੈ, ਉਹਦੇ 'ਚ ਕਿਉਂ ਨਹੀਂ ਮੰਗਦਾ? ਹੁਣ ਇਹਨੇ ਨਵਾਂ ਫੰਡ ਸ਼ੁਰੂ ਕਰ ਦਿੱਤਾ, ਕਿਉਂਕਿ ਜਿਹੜਾ ਪੈਸਾ ਸੋਚਦਾ ਕਿ ਮੈਨੂੰ ਇਕੱਠਾ ਹੋਊਗਾ, ਅਸੀਂ ਇਸ਼ਤਿਹਾਰ ਲਾ ਲਾਂਗੇ, ਅਸੀਂ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਕੈਂਪੇਨ 'ਚ ਵਰਤਾਂਗੇ।
ਜੀ। ਜੀ।
ਦੇਖੋ, ਇੰਨੇ ਘਟੀਆ ਪਾਰਟੀ ਹੈ ਤੇ ਇਹ ਜਿਹੇ ਘਟੀਆ ਲੀਡਰਸ਼ਿਪ ਹੈ ਇਹਨਾਂ ਦੀ, ਹਰ ਚੀਜ਼ 'ਚ ਹੀ ਪੈਸਾ ਕਮਾਉਣਾ ਚਾਹੁੰਦੇ ਆ।
ਜੀ। ਜੀ।
ਜੇ ਚਾਹੀਦਾ ਸਰਕਾਰ ਹਰ ਵਾਰ ਜੇ ਕੋਈ ਜੇ ਸੀਐਮ ਰਿਕੁਐਸਟ ਕਰਦਾ ਤੇ ਸੀਐਮ ਰਿਲੀਫ ਫੰਡ 'ਚ ਕਰਦਾ, ਜਿਵੇਂ ਪ੍ਰਧਾਨ ਮੰਤਰੀ ਪੀਐਮ ਰਿਲੀਫ ਫੰਡ 'ਚ ਹੁੰਦਾ ਹੈ।
ਜੀ।
ਆਪਣਾ ਫੰਡ ਕੋਈ ਨਹੀਂ ਬਣਾਉਂਦਾ, ਇਹਨਾਂ ਨੇ ਆਪਣਾ ਬਣਾ ਲਿਆ, ਸੋਚਦਾ ਕਿ ਇਹਦੇ 'ਚ ਹੀ ਪੈਸਾ ਇਕੱਠਾ ਕਰ ਲਈਏ। ਇਹ ਤੋਂ ਘਟੀਆ ਗੱਲ ਕੀ ਹੋ ਸਕਦੀ ਹੈ?
ਅੱਛਾ, ਜਦੋਂ ਬੰਦਾ ਸੁਖਬੀਰ ਜੀ ਸੇਵਾ ਕਰਦਾ ਤਾਂ ਬੜੇ ਸਵਾਲ ਹੁੰਦੇ ਹਰ ਬੰਦੇ, ਅੱਜ ਕੱਲ੍ਹ ਸਮਾਜ ਸੇਵੀ ਸੰਸਥਾ ਦਾ ਵੀ ਹੁੰਦੇ, ਲੀਡਰਾਂ ਤੇ ਤਾਂ ਹੋਣੇ ਹੀ ਹੋਣੇ ਆ। ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ ਤਾਂ ਤੁਹਾਡੇ ਬਾਰੇ ਵੀ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਤਾਂ ਆਪਦੀ ਖੁੱਸੀ ਹੋਈ ਜ਼ਮੀਨ ਲੱਭਦੇ ਫਿਰਦੇ, ਇਸ ਕਰਕੇ ਤੁਰੇ ਫਿਰਦੇ ਆ। ਪਰ ਗਰਾਊਂਡ ਤੇ ਤੁਹਾਨੂੰ ਲੋਕਾਂ ਦਾ ਰਿਵਰਟ ਕੀ ਹੈ, ਫੀਡਬੈਕ ਕੀ ਹੈ? ਕਿਉਂਕਿ ਲੰਬੇ ਅਰਸੇ ਬਾਅਦ ਤੁਹਾਨੂੰ ਕੱਲੇ ਕੱਲੇ ਥਾਂ ਤੇ ਜਾਣ ਦਾ ਜਿਹੜਾ ਇਹ ਅਨਫੋਰਚੂਨੇਟ ਹੈ, ਬਟ ਤੁਸੀਂ ਘਰਾਂ ਤੱਕ ਅਪਰੋਚ ਕਰ ਰਹੇ ਹੋ, ਲੋਕ ਤੁਹਾਨੂੰ ਕੀ ਕਹਿੰਦੇ ਇਹਦੇ ਬਾਰੇ?
ਦੇਖੋ, ਵੱਡੇ ਬਾਦਲ ਸਾਹਿਬ ਨੇ ਵੀ ਪੂਰੀ ਜ਼ਿੰਦਗੀ ਸੇਵਾ ਕੀਤੀ।
ਹਾਂਜੀ।
ਵੱਡੇ ਬਾਦਲ ਸਾਹਿਬ ਕਿਤੇ ਵੀ ਲੋੜ ਹੁੰਦੀ ਨਾ।